ਅੱਜ ਮੈਂ ਬਾਈ ਜੀ ਨਾਲ ਆਇਆ ਸੀਗਾ, ਮੈਂ ਏਰੀਆ ਨਹੀਂ ਦੱਸ ਸਕਦਾ। ਇੱਕ ਨਾ NRI ਭਰਾ ਦੀ ਕੋਠੀ ਆ, ਤੁਸੀਂ ਬੈਕ ਸਾਈਡ ਤੋਂ ਖੇਤ ਦੇਖ ਸਕਦੇ ਹੋ ਨਾ। ਆਪਣੇ ਪੰਜਾਬ ਦੇ ਲੋਕ ਨਾ ਜਿਨ੍ਹਾਂ ਕੋਲ ਇਹ ਚੀਜ਼ਾਂ ਨਹੀਂ ਹੈਗੀਆਂ ਹਨਾ, ਤਾਂ ਉਹ ਤਰਸਦੇ ਆ ਵੀ ਸਾਡੇ ਕੋਲੇ ਕੋਠੀ ਹੋਣ, ਕਿਉਂ ਜੀ? ਤੇ ਅੱਜ ਬਾਈ ਜੀ ਦੇ ਦੋਸਤ ਨੇ, ਉਹਨਾਂ ਦੇ ਘਰੇ ਅਸੀਂ ਆਏ ਹੋਏ ਸੀਗੇ ਤੇ ਆ ਤੁਸੀਂ ਕੋਠੀ ਦੇਖ ਲਈ, ਸਾਰਾ ਪਰਿਵਾਰ ਬਾਹਰ ਗਿਆ ਹੋਇਆ। ਕਿੰਨੇ ਸਾਲ ਹੋ ਗਏ ਜੀ?
ਇਹਨਾਂ ਨੂੰ 25-30 ਸਾਲ ਹੋ ਗਏ।
25-30 ਸਾਲ ਹੋ ਗਏ। ਤੇ ਤੁਹਾਨੂੰ ਕੋਠੀ ਦਾ ਹਾਲ ਦਿਖਾਉਣਾ, ਕਿਉਂਕਿ ਸਾਡੇ ਕੋਲੇ ਵੀ ਐਡੀ ਕੋਠੀ ਨਹੀਂ ਗਿਆ ਜਾਂਦਾ ਹਨਾ, ਸਾਡੇ ਸਿੰਪਲ ਘਰ ਲੱਗਦਾ ਵੀ ਸਾਡੇ ਕੋਲੇ ਕੋਠੀ ਹੋਵੇ ਤੇ ਐਡਾ ਸੋਹਣਾ ਸਿਸਟਮ ਕਰਕੇ। ਤੇ ਚਲੋ ਮਜਬੂਰੀਆਂ ਵੀ ਹੁੰਦੀਆਂ ਹਨਾ ਬਾਹਰਲੇ ਦੀਆਂ, NRI ਭਰਾਵਾਂ ਦੀਆਂ। ਉਦੋਂ ਬਾਅਦ ਐਡੇ ਐਡੇ ਪਤਾ ਨਹੀਂ ਪੰਜਾਬ ਦੇ ਵਿੱਚ ਜਾਂ ਹਰਿਆਣੇ ਚ ਲਾ ਲਓ ਕਿੰਨੇ ਕਿੰਨੇ ਘਰ, ਕੋਠੀਆਂ ਮਹਿੰਗੀਆਂ ਮਹਿੰਗੀਆਂ ਆਈਂ ਪਈਆਂ, ਖਰਾਬ ਹੋ ਰਹੀਆਂ। ਪਰ ਇੱਥੇ ਕੁਝ ਮੁੰਡੇ ਹੁਣ ਜਿਹੜੇ ਰਹਿੰਦੇ ਆ ਜੀ ਇੱਥੇ, ਮੁੰਡੇ ਕੌਣ ਰਹਿੰਦੇ ਜੀ? ਜਿੰਮ ਵਾਲੇ?
ਇੱਥੇ ਹੁਣ ਜਿਮ ਵਾਲਿਆਂ ਨੂੰ ਦਿੱਤਾ ਹੈ ਵੀ ਚਲੋ ਇੰਨੇ ਨਾਲ ਸਾਫ਼ ਸਫਾਈ ਹੁੰਦੀ ਜਾਊਗੀ, ਚਲੋ।
ਪਹਿਲਾਂ ਕਿਸੇ ਨੂੰ ਹੋਰ ਦਿੱਤਾ ਸੀਗਾ ਤੇ ਉਹ ਫਰੀ ਦੀ ਬਿਜਲੀ, ਰਹਿਣ ਸਹਿਣ ਸਾਰਾ ਫਰੀ, ਪਰ ਉਹਨਾਂ ਨੇ ਸੰਭਾਲਿਆ ਨਹੀਂ। ਉਸ ਤੋਂ ਬਾਅਦ ਹੁਣ ਜਿੰਮ ਵਾਲੇ ਮੁੰਡਿਆਂ ਨੂੰ ਦਿੱਤਾ, ਕਿਉਂਕਿ ਜਿੰਮ ਵਾਲੇ ਮੁੰਡੇ ਹੁਣ ਤਾਂ ਦੇਖੋ ਤੁਸੀਂ ਕਿੱਡੇ ਘੈਂਟ ਆਹ ਬੂਟੇ ਵੀ ਉਹਨਾਂ ਨੇ ਲਾਏ ਹੋਏ ਆ ਹਨਾ, ਤੇ ਸ਼ੌਂਕ ਹੁੰਦਾ ਜਿਵੇਂ ਉਹਨਾਂ ਨੂੰ ਸਰੀਰ ਦਾ। ਤੇ ਤੁਹਾਨੂੰ ਕੋਠੀ ਦਿਖਾਉਣ ਲੱਗੇ ਆ, ਆਜੋ ਵੀ ਇਹਦੇ ਵਿੱਚ ਇੰਨੇ ਫਰੂਟ ਲੱਗੇ ਹੋਏ ਨੇ, ਫਲ ਨੇ, ਫਰੂਟ ਨੇ, ਤੇ ਪੂਲ ਵੀ ਬਣਿਆ ਹੋਇਆ ਅੰਦਰ, ਵੀ ਕਿੰਨਾ ਇੰਜੋਏ ਕਰਦੇ ਹੋਣਗੇ, ਕਿਉਂ ਜੀ?
ਬਹੁਤ।
ਹਨਾ ਭਾਈ, ਕਿੰਨੇ ਬੰਦੇ ਕਿੰਨੇ ਇੰਜੋਏ ਕਰਦੇ ਹੋਣਗੇ ਇੱਥੇ ਹਨਾ ਉਦੋਂ?
ਬਹੁਤ। ਇਹਨਾਂ ਨੇ ਆਹ ਵੇਖੋ ਇੱਧਰ ਆ, ਪਹਿਲਾਂ ਕਿੱਡੇ ਸ਼ੌਂਕ ਨਾਲ ਇਹਨਾਂ ਨੇ ਸਾਰਾ ਬਾਰਬੀਕਿਊ ਬਣਾਇਆ।
ਹਾਂ, ਆ ਜਾਓ ਬਾਈ, ਤੁਹਾਨੂੰ ਚੀਜ਼ ਦਿਖਾਉਣ ਲੱਗਿਆ ਇੱਕ ਵੀ ਇੱਥੇ ਇੱਕ ਆਹ ਬਣਾਇਆ ਹੋਇਆ ਜੀ, ਚੈਂਬਰ ਕਹਿ ਦਿੰਦੇ ਆਪਾਂ ਇਹਨੂੰ, ਚੈਂਬਰ ਬਾਰਬੀਕਿਊ ਵਾਲਾ ਹਨਾ, ਤੇ ਇਹਨੂੰ ਵੀ ਜਰ ਲੱਗ ਰਹੀ ਹੈ ਇਸ ਟਾਈਮ।
ਵੀ ਜਦੋਂ ਵਰਤਿਆ ਨਹੀਂ ਗਿਆ ਫਿਰ ਉਹ ਕਾਫੀ।
ਤੇ ਆਹ ਦਿਖਾਈਂ ਬਾਈ ਨੇੜੇ ਹੋ ਕੇ, ਆਹ ਵੀ ਸ਼ੌਂਕ ਨਾਲ ਬਣਾਇਆ ਸੀਗਾ, ਪਰ ਜਦੋਂ ਹੁਣ ਗੇੜਾ ਨਹੀਂ ਵੱਜਦਾ ਹਨਾ, ਤੇ ਆਹ ਕਿੰਨੀ ਚੀਜ਼ਾਂ ਹਨਾ, ਹੁਣ ਬੈਕ ਸਾਈਡ ਤੋਂ ਦੇਖ ਲਓ, ਚਲੋ ਹੁਣ ਅੰਦਰੋਂ ਤਾਂ ਹੁੰਦੇ ਨਹੀਂ, ਕਿਉਂਕਿ ਚਲੋ ਉਹ ਮੁੰਡੇ ਬੈਠੇ ਆ, ਸਾਨੂੰ ਉਹ ਰੂਮ ਦੇ ਵਿੱਚ ਬੈਠੇ ਸੀਗੇ। ਤੇ ਇੱਧਰ ਤੁਹਾਨੂੰ ਸਾਰਾ ਘਰ ਦਿਖਾਉਣੇ ਆ ਵੀ ਸਾਰੇ ਜਿਹੜਾ ਹੈਗਾ ਜੀ ਆਹ ਪੂਲ ਬਣਿਆ ਹੋਇਆ।
ਹਾਂ, ਇਹ ਵੀ ਪੂਲ ਬਣਾਇਆ।
ਕਿੰਨਾ ਟਾਈਮ ਪਹਿਲਾਂ ਬਣਿਆ ਜੀ?
ਇਹ 15 ਕੁ ਸਾਲ ਹੋ ਗਏ।
15 ਸਾਲ ਹੋ ਗਏ। ਪੂਲ ਦੇ ਵਿੱਚ ਪਾਣੀ ਦਾ ਹਾਲਾਤ ਦਿਖਾਉਣੇ ਤੁਹਾਨੂੰ ਹਨਾ ਕਿਵੇਂ ਹੋ ਰਿਹਾ ਹੈ, ਕਿਉਂਕਿ ਜਿਹੜਾ ਬੰਦਾ ਆਪ ਆਉਂਦਾ ਜੀ ਉਹਨੂੰ ਮੇਰ ਹੁੰਦੀ ਹੈ ਵੀ ਮੈਂ ਉੱਥੇ ਇੰਜੋਏ ਕਰੂੰਗਾ। ਹੁਣ ਅਸੀਂ ਆਹ ਸਾਡੇ ਹੱਥ 'ਚ ਅਮਰੂਦ ਹੈ, ਪੂਰੇ ਪੱਕ ਰਿਹਾ, ਉਧਰ ਤੁਹਾਨੂੰ ਬੂਟੇ ਦਿਖਾਉਣੇ ਆਪਾਂ। ਤੇ ਇਹ ਮੋਟਰ ਪੂਲ ਜਿਵੇਂ ਇੰਜੋਏ ਕਰਨ ਵਾਸਤੇ ਸੀਗਾ। ਦੇਖੋ ਵੈਸੇ ਗੇਟ ਦੀ ਲੋੜ ਨਹੀਂ ਸੀ। ਜੇ ਆਪਾਂ ਦਿਖਾਈ ਬਾਈ ਪੂਰਾ ਮਾੜਾ ਜਿਹਾ ਹਨਾ, ਆਹ ਪੌੜੀਆਂ ਚੜ੍ਹ ਕੇ ਇਹਦੇ ਅੰਦਰ ਹੀ ਜਾਣਾ ਸੀਗਾ। ਵੈਸੇ ਫਿਰ ਵੀ ਸ਼ੌਂਕ ਵਾਸਤੇ ਗੇਟ ਲਾਤਾ ਵੀ ਇਹਦੇ ਅੰਦਰ ਕੋਈ ਜਾਣਾ ਜਾਣਦਾ ਹੀ, ਮੈਂ ਤਾਂ ਐਵੇਂ ਵੀ ਜਾ ਸਕਦਾ। ਤੇ ਪਾਣੀ ਦਿਖਾ ਕੇ ਤੁਹਾਨੂੰ, ਆਹ ਬੇਰੀ ਦੇ ਤੁਸੀਂ ਫਲ ਦੇਖੋ ਤੇ ਆਹ ਪਾਣੀ ਦੇ ਹਾਲਾਤ ਵੀ ਬੰਦੇ ਨਾ ਰਹਿਣ ਕਰਕੇ ਹਨਾ।
ਲੋਕ ਇਹਨੂੰ ਫਰੂਟ ਨੂੰ ਤਰਸਦੇ ਆ।
ਹਾਂਜੀ, ਬਿਲਕੁਲ ਆਰਗੈਨਿਕ ਹੈ ਜੀ।
ਤੇ ਇਹ ਵੇਖੋ ਹਨਾ, ਬਿਨਾਂ ਰੇਹ ਸਪਰੇਅ ਤੋਂ ਕਿੰਨਾ ਫਲ ਲੱਗਿਆ ਪਿਆ ਇਹਨੂੰ। ਤੇ ਉਧਰ ਅਮਰੂਦ ਲੱਗੇ ਆ, ਅਮਰੂਦ ਬਹੁਤ ਹਾਈ ਕੁਆਲਿਟੀ ਦੇ।
ਹੁਣ ਇਹਦੇ ਵਿੱਚ ਤੁਸੀਂ ਐਂ ਲਾ ਲਓ ਵੀ ਜਿਹੜੇ ਮੁੰਡੇ ਜਿੰਮਾਂ ਰਹਿੰਦੇ ਉਹ ਵੀ ਨਹੀਂ ਇਹਦੇ ਵਿੱਚ ਉਹ ਨਹਾਉਂਦੇ, ਕਿਉਂਕਿ ਅਗਲਾ ਕਹਿੰਦਾ ਵੀ ਚੱਲ ਕਿਸੇ ਦੀ ਪ੍ਰਾਪਰਟੀ ਹੈ ਹਨਾ। ਵੀ ਜਿਵੇਂ ਹੁਣ ਇੱਥੇ ਸਫਾਈ ਦੇਖ ਰਹੇ ਹੋ, ਆਹ ਪੂਰੀ ਘੈਂਟ ਚੀਜ਼ ਹੈ। ਹੁਣ ਕੱਲੇ ਕੱਲੇ ਬੂਟੇ ਲਾ ਲਓ, ਮੈਨੂੰ ਲੱਗਦਾ ਕੁਝ ਬੂਟੇ ਤੁਸੀਂ ਵੀ ਇੱਥੇ ਲਾ ਕੇ ਗਏ ਹੋ ਨਾ?
ਅਸੀਂ ਹਾਂ, ਇਹ ਉੱਥੋਂ ਲਿਆਂਦੇ ਸੀ, ਬਠਿੰਡੇ ਤੋਂ ਲਿਆਣ ਕੇ ਲਾਏ ਇੱਥੇ।
ਠੀਕ ਹੈ ਜੀ। ਤੇ ਹੁਣ ਇੱਧਰ ਮਾਰੀਂ ਬਾਈ ਮਾੜੀ ਜਿਹੀ ਝਾਤ। ਆਹ ਦੇਖੋ ਤੁਸੀਂ ਅਮਰੂਦ ਕਿੰਨੇ ਲੱਗੇ ਹੋਏ ਆ।
ਅਮਰੂਦ ਵੇਖੋ ਕਿੰਨੇ ਵੱਡੇ ਵੱਡੇ ਅਮਰੂਦ ਲੱਗੇ, ਪੂਰਾ ਵਧੀਆ
ਤੇ ਸਿਸਟਮ ਇਹ ਘਰ ਦੇ ਵਿੱਚ ਐਡਾ ਘੈਂਟ ਸਿਸਟਮ ਬਣਿਆ ਹੋਇਆ, ਗੱਡੀਆਂ ਵਾਸਤੇ ਅੱਡ, ਤੇ ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਆ ਜਾਓ ਜੀ, ਮਾੜਾ ਖਿੱਚ ਕੇ ਲਿਆ ਵੀ ਮੇਰਾ। ਆਹ ਚੀਕੂਆਂ ਦਾ ਬੂਟਾ ਜੀ?
ਇਹ ਚੀਕੂਆਂ ਦਾ, ਇਹਨੂੰ ਚੀਕੂ 12 ਮਹੀਨੇ ਲੱਗਦੇ ਰਹਿੰਦੇ ਆ, ਹੁਣ ਵੀ ਲੱਗੇ ਆ। ਆਹ ਵੇਖੋ ਨਾ, ਆਹ ਵੇਖੋ।
ਹਾਂ ਜੀ, ਹਾਂ, ਆਹ ਦੇਖੋ।
ਹੁਣ ਵੀ ਲੱਗੇ ਆ ਚੀਕੂ। ਇਹਨੂੰ ਆਹ 12 ਮਹੀਨੇ ਨਾ, ਆਹ ਵੇਖੋ, ਪੂਰੇ ਲੱਗਦੇ ਰਹਿੰਦੇ ਇਹਨਾਂ ਨੂੰ।
ਪੂਰਾ, ਹਾਂ।
ਆਹ ਲੱਗੇ ਪਏ। ਹੋਰ।
ਸਾਡਾ ਤਾਂ ਐਂ ਜੀ ਕਰਦਾ ਜੀ ਇੱਥੇ ਹੀ ਰਹੀਏ ਮਹੀਨਾ 20 ਦਿਨ, ਜਾਈਏ ਨਾ। ਕਿਉਂ ਹਰਦੀਪ?
ਆਹ ਵੇਖੋ ਅੱਗੇ।
ਹਾਂ, ਪੂਰਾ। ਤੇ ਇੱਥੇ ਸੀਗਾ, ਚਲੋ ਜਿਹਨੂੰ ਦਿੱਤਾ ਸੀ ਉਹਨਾਂ ਨੇ ਹੁਣ ਉਹਦੇ ਨੂੰ, ਮੈਂ ਕਹਿੰਦਾ ਜਿਹਨੂੰ ਫਰੀ ਦੀ ਚੀਜ਼ ਮਿਲ ਜੇ ਕਈ ਵਾਰੀ ਉਹਦੀ ਕਦਰ ਬਹੁਤ ਕਰਦਾ, ਕਈ ਵਾਰੀ ਬਿਲਕੁਲ ਕਦਰ ਨਹੀਂ ਕਰਦਾ ਜੀ।
ਉਹਨਾਂ ਨੇ ਜਮਾਂ ਹੀ ਨਹੀਂ ਸਾਂਭ ਸੰਭਾਲ ਕੀਤੀ ਤੇ ਕੋਈ ਰੈਂਟ ਨਹੀਂ ਸੀ ਲਿਆ ਜਾਂਦਾ ਉਹਨਾਂ ਕੋਲੋਂ। ਇੱਥੇ ਸਬਜ਼ੀਆਂ ਲਾਉਂਦੇ ਸੀ, ਫਰੂਟ ਖਾਂਦੇ ਸੀ, ਸਾਰਾ ਬਾਥਰੂਮ ਵਗੈਰਾ ਸਾਰਾ ਕੁਝ ਉਹ ਇੱਥੇ ਵਰਤਦੇ ਸੀ।
ਲੋਕ ਹੁਣ ਕਿਰਾਏ ਤੇ 50-50 ਹਜ਼ਾਰ, ਲੱਖ ਰੁਪਏ ਕਿਰਾਏ ਤੇ ਨਹੀਂ ਮਿਲਦੀ ਜੀ ਇਹੋ ਜਿਹੀ ਕੋਠੀ।
ਵਧੀਆ ਕੋਠੀ ਕਿੱਥੇ ਮਿਲਦੀ?
ਮਹੀਨੇ ਤੇ ਫਰੀ ਦਿੱਤੀ ਹੋਈ ਸੀ ਵੀ ਤੁਸੀਂ ਸਿਰਫ ਸਾਂਭ ਸੰਭਾਲ ਕਰਨੀ ਆ, ਪਰ ਇਹ ਇਸ ਘਰ ਨਾਲ ਨਹੀਂ ਹੋਈ, ਪੰਜਾਬ ਦੇ ਪਤਾ ਨਹੀਂ ਕਿੰਨੇ ਕੁ ਘਰਾਂ ਦੇ ਵਿੱਚ ਹੁੰਦੀ ਆ। ਹੁਣ ਮੈਂ ਤੁਹਾਨੂੰ ਲੁਧਿਆਣੇ ਏਰੀਏ ਦੀ ਗੱਲ ਦੱਸਦਾ, ਕਿਉਂਕਿ ਮੇਰੇ ਕੋਲ ਕਈ ਵਾਰੀ ਫੋਨ ਵੀ ਆਇਆ। ਲੁਧਿਆਣੇ ਏਰੀਏ ਵਿੱਚ ਪਤਾ ਕੀ ਹੋਇਆ ਜੀ, ਉਹ ਅਸੀਂ ਜੋ ਇੱਕ ਦੋ ਵਾਰੀ ਗਏ ਉੱਧਰ ਤੇ ਉਹ ਸਾਨੂੰ ਕਹਿੰਦੇ ਵੀ ਸਾਡੀ ਕੋਠੀ ਦੀ ਚਾਬੀਆਂ ਤੁਸੀਂ ਲੈ ਲਓ, ਵੀ ਉਹਦੇ 'ਚ ਕਬੂਤਰ ਉੱਡ ਰਹੇ ਆ, ਵੀ ਸਿਸਟਮ ਨਹੀਂ, ਵੀ ਤੁਸੀਂ ਜਿਹਨੂੰ ਮਰਜ਼ੀ ਸਮਾ ਦਿਓ ਨਾ। ਮੈਂ ਕਿਹਾ ਚਲੋ ਸਾਡੇ ਕੋਲ ਇੰਨਾ ਟਾਈਮ ਨਹੀਂ, ਸਾਨੂੰ ਆਪਾਂ ਨੂੰ ਬਠਿੰਡੇ ਤੋਂ ਲੁਧਿਆਣਾ ਬਹੁਤ ਦੂਰ ਪੈ ਜਾਂਦਾ। ਤੇ ਇਹ ਕਈ ਘਰਾਂ ਦਾ ਸਿਸਟਮ ਇਹੀ ਹੋਇਆ ਜੀ। ਹੁਣ ਆਹ ਕੀ ਚੀਜ਼ ਬਣਾਈ ਹੋਈ ਹੈ ਇਹਦੇ ਵਿੱਚ?
ਇਹ ਰਹਿਣ ਵਾਸਤੇ ਸੀ ਉਹਨਾਂ ਦੇ। ਵੈਸੇ ਤੇ ਚਲੋ ਅਸੀਂ ਪਹਿਲਾਂ ਇਹਨਾਂ ਇੱਥੇ ਗੱਡੀਆਂ ਜਾਂ ਕੋਈ ਸੰਦ ਸੁੰਦ ਖਿਲਾਰਨ ਵਾਸਤੇ ਸੀ।
ਅੱਛਾ ਜੀ।
ਪਰ ਉਹਨਾਂ ਨੂੰ ਬਾਅਦ ਚ ਇਹ ਰਿਹਾਇਸ਼ ਹੀ ਦੇ ਦਿੱਤੀ ਸੀ ਪੱਕੀ।
ਸਪੈਸ਼ਲ ਉਹਨਾਂ ਪੱਕੀ ਬਣਾ ਤੀ ਸੀ ਵੀ ਇੱਥੇ ਤੁਸੀਂ ਤੁਹਾਡਾ ਕੋਈ ਖਾਣਾ ਪੀਣਾ, ਬਾਕੀ ਕੋਠੀ ਦੀ ਸੰਭਾਲ ਰੱਖਣੀ ਹੈ ਨਾ। ਤੇ ਹੁਣ ਦੇਖ ਲਓ, ਸੰਭਾਲ ਤੋਂ ਬਿਨਾਂ ਕਹਿ ਦਈਏ, ਜਿਵੇਂ ਆਹ ਬਸ ਹਰ ਇੱਕ ਚੀਜ਼ ਬਣੀ ਹੋਈ ਆ ਤੁਹਾਨੂੰ, ਹਰ ਇੱਕ ਚੀਜ਼।
ਚੁੱਲ੍ਹਿਆਂ ਦਾ ਕੀ ਹਾਲ ਬਣਿਆ ਪਿਆ।
ਹਾਂ, ਆ ਜਾਓ ਜੀ।
ਕਿੱਡੇ ਸ਼ੌਂਕ ਨਾਲ ਚੁੱਲ੍ਹੇ ਬਣਾਏ ਹੋਣਗੇ ਜਿੱਦਣ, ਤੇ ਬਾਅਦ ਜਦੋਂ ਵਰਤੇ ਨਹੀਂ ਗਏ, ਕਿਸੇ ਨੇ ਮਿੱਟੀ ਨਹੀਂ ਲਾਈ।
ਕਿਉਂਕਿ ਪਤਾ ਕੀ ਹੈ ਜੀ, ਮੈਂ ਇੱਕ ਚੀਜ਼ ਦੇਖੀ ਹੈ, ਜਿਹੜੇ NRI ਭਰਾ ਨੇ ਉਹ ਸ਼ੌਂਕ ਬਹੁਤ ਪਾਲਦੇ ਆ ਹਨਾ, ਉਹ ਹਰ ਇੱਕ ਚੀਜ਼ ਕਰਦੇ ਆ, ਪਰ ਉਹਨਾਂ ਨੇ ਮਜਬੂਰੀ ਨਾਲ ਉਹ ਇੱਥੇ ਰਹਿੰਦੇ ਘੱਟ ਹੈ।
ਸਹੀ ਹੈ।
ਹਨਾ, ਵੀ ਆਹ ਚੁੱਲ੍ਹਿਆਂ ਦੇ ਵਿੱਚ ਸਾਗ ਬਣਨਾ। ਤੇ ਇਹ ਇੱਥੇ ਕਿਹੜੀ ਸਿਟੀ ਰਹਿੰਦੀ ਜੀ ਇਹ? ਕੈਲਗਰੀ? ਸੌਰੀ, ਕੈਲੀਫੋਰਨੀਆ?
ਇਹ ਅਮਰੀਕਾ ਰਹਿੰਦੇ ਜੀ, ਕੈਲੀਫੋਰਨੀਆ।
ਕੈਲੀਫੋਰਨੀਆ ਅਮਰੀਕਾ ਸਿਟੀ ਹੈ ਜੀ।
ਹਾਂਜੀ।
ਤੇ ਰੋਕ ਲਓ ਮਾੜੀ ਜਿਹੀ। ਇੱਕ ਨਾ ਬਾਈ ਜੀ ਮੈਨੂੰ ਦੱਸ ਰਹੇ ਸੀ, ਕਹਿੰਦੇ ਮੈਂ ਪੁੱਛਿਆ ਵੀ, ਸਵਾਲ ਕੀਤਾ ਬਾਈ ਨੂੰ ਵੀ ਜਿਹੜੇ ਹੁਣ 25 ਸਾਲ ਹੋ ਗਏ ਇੰਨਾ ਪੈਸਾ ਲਾ ਕੇ ਹਨਾ, ਆਪਦੇ ਘਰ ਦਾ ਮੋਹ ਤਾਂ ਆਉਂਦਾ ਹੀ ਹੈ ਅਕਸਰ ਹਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਉਹ ਫਿਰ ਫੀਲਿੰਗ ਕਿਵੇਂ ਲੈਂਦੇ ਜੀ ਘਰ ਦੀ ਉਹ?
ਉਹ ਦੇਖੋ ਜੀ, ਹੁਣ ਆਹ CCTV ਕੈਮਰੇ ਲਗਾਏ ਆ।
ਉਹ ਲੱਗੇ ਰਹੇ ਆ ਜੀ।
ਬਸ।
ਅੱਛਾ ਜੀ।
ਚਾਰ ਚੁਫੇਰੇ ਲੱਗੇ ਆ। ਬਸ ਇਹਨਾਂ ਤੋਂ ਵੇਖ ਕੇ ਉੱਥੇ ਤੇ ਇਹਨੇ, ਹਾਂ, ਆਪਣਾ
ਵੀ ਮਤਲਬ ਘਰ ਤੱਕ ਪਹੁੰਚ ਜਾਂਦੇ, ਘਰ ਦੇਖ ਲੈਂਦੇ ਆ।
ਕੈਮਰਿਆਂ 'ਚ ਦੇਖ ਲੈਂਦੇ ਆ ਕਿ ਸਾਡੇ ਇੰਨੇ ਫਲ ਲੱਗੇ ਆ, ਇੰਨੇ ਫਰੂਟ ਲੱਗੇ ਆ।
ਹੁਣ ਆਹ ਮੌਸਮ ਹੋ ਗਿਆ ਜੀ।
ਆਹ ਦੇਖੋ ਅੰਜੀਰ ਦਾ ਬੂਟਾ ਹੈ।
ਕਿਆ ਬਾਤ ਹੈ। ਅੱਛਾ ਜੀ।
ਆਹ ਵੇਖੋ ਫਰੂਟ ਲੱਗਿਆ ਪਿਆ।
ਬਹੁਤ ਮਹਿੰਗਾ ਹੈ ਨਾ
ਇਹ। ਕੋਈ ਖਾਣ ਵਾਲਾ ਹੈ ਨਹੀਂ ਕੋਈ ਇੱਥੇ।
ਬਿਲਕੁਲ, ਬਿਲਕੁਲ।
ਠੀਕ ਹੈ ਨਾ ਜੀ?
ਵੱਡੀ ਗੱਲ ਹੈ ਜੀ। ਅੰਜੀਰ ਦਾ ਬੂਟਾ ਲੱਗਿਆ, ਫੀਲਿੰਗ ਲੈ ਲੈਂਦੇ, ਮੀਂਹ ਆਉਂਦਾ ਦੇਖ ਲੈਂਦੇ ਆ, ਘਰ ਨੂੰ ਦੇਖ ਲੈਂਦੇ ਆ, ਹਨਾ, ਤੇ ਆਪਦੀ ਪਹੀ ਦੇਖ ਲੈਂਦੇ ਆ, ਧੁੰਦ ਦੇਖ ਲੈਂਦੇ ਆ, ਸਾਰਾ ਕੁਝ ਦੇਖ ਲੈਂਦੇ ਆ। ਅੱਜ ਕੱਲ੍ਹ ਜੇ ਸੋਚੀਏ ਹਨਾ ਵੀ ਉਹ ਮੈਨੂੰ ਲੱਗਦਾ ਜੀ ਵੀ ਹਫ਼ਤੇ 'ਚ 5-7 ਮਿੰਟ ਕਦੇ ਕੈਮਰਾ ਖੋਲ੍ਹਦੇ ਹੋਣਗੇ।
ਕਦੇ ਨੇ ਕੰਮਾਂ ਕਾਰਾਂ ਉੱਥੇ ਤੁਹਾਨੂੰ ਪਤਾ ਹੀ ਹੈ ਅਮਰੀਕਾ ਦੇ ਵਿੱਚ ਕੰਮਾਂ ਕਾਰਾਂ ਵਾਲੇ ਸਾਰੇ ਉੱਥੇ ਤੇ ਕੋਈ ਉੱਦਾਂ ਟਾਈਮ ਕਿਹਦੇ ਕੋਲੇ ਹੁੰਦਾ ਬਸ।
ਹਨਾ, ਹੁਣ ਬਾਈ ਹੋਰਾਂ ਨਾਂ ਨਹੀਂ ਦੱਸ ਸਕਦੇ ਅਸੀਂ ਤੇ ਲੋਕੇਸ਼ਨ ਵੀ ਨਹੀਂ ਦੱਸ ਸਕਦੇ, ਬਸ ਅਸੀਂ ਦੱਸ ਸਕਦੇ ਵੀ ਅਸੀਂ ਬਠਿੰਡੇ ਤੋਂ ਆ ਕੇ ਮਿਲਣ ਆਏ ਹੋਏ ਸੀਗੇ। ਤੇ ਵੀਡੀਓ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰਿਓ ਹਨਾ, ਤੇ ਕਮੈਂਟ ਵੀ ਜ਼ਰੂਰ ਕਰੋ ਜਿਹਦੇ ਜਿਹਦੇ ਘਰਾਂ ਦੀ ਕੋਈ ਹੋਰ ਜੇ ਇਹੋ ਜਿਹਾ ਸਿਸਟਮ ਹੈਗਾ, ਅਸੀਂ ਉਹਨਾਂ ਦੀ ਵੀਡੀਓ ਜ਼ਰੂਰ ਪਾਵਾਂਗੇ। ਤੇ ਸੋ ਉਹਨਾਂ ਨੂੰ ਬੇਨਤੀ ਕਰਦੇ ਹਾਂ ਘਰਾਂ ਨੂੰ ਕਿ ਸਾਡੀ ਵੀਡੀਓ ਤੁਸੀਂ ਜ਼ਰੂਰ ਦੇਖਿਓ ਤੇ ਆ ਕੇ ਜਾਇਆ ਕਰੋ ਸਾਲ ਦੇ ਵਿੱਚ ਇੱਕ ਵਾਰੀ। ਕੋਈ ਟਿਕਟ ਦਾ ਨਹੀਂ ਮੈਂ ਕਹਿਣਾ ਵੀ ਤੁਸੀਂ ਕਮਾਈ ਤੁਹਾਡੇ ਕੋਲ ਵਧੀਆ ਹੋਣੀ ਆ, ਕਿਉਂ ਜੀ?
ਕਮਾਈ
ਵੀ ਕੀ ਲੱਗਦਾ ਜੀ ਟਿਕਟ ਤੇ ਹਨਾ? ਕਦੇ ਮਹੀਨਾ ਇਹਦੇ ਵਿੱਚ ਠੰਡ ਦੇ ਵਿੱਚ ਜਿਵੇਂ NRI ਵੀਰ ਹੁਣ ਆਉਂਦੇ ਆ ਹਨਾ, ਆਉਣਾ ਚਾਹੀਦਾ ਜੀ।
ਹਾਂ।
ਉਹਨਾਂ ਦੀ ਪ੍ਰਾਪਰਟੀ ਛੱਡ ਕੇ ਇਕੱਲੇ ਕੈਮਰਿਆਂ ਤੇ ਨਿਗਰਾਨੀ ਹਨਾ। ਤੇ ਕਿਵੇਂ ਲੱਗੀ ਹਨਾ ਵੀ ਹੁਣ ਤੁਸੀਂ ਇੱਧਰ ਦਿਖਾ ਦਿਓ ਬਾਈ ਜੀ ਮਾੜਾ ਜਿਹਾ ਹਨਾ। ਆਹ ਬੂਟੇ ਦੇਖੋ, ਆਹ ਵੀ ਤੁਸੀਂ ਲਾ ਕੇ ਗਏ ਸੀਗੇ?
ਹਾਂ, ਵੀ ਬੂਟੇ ਮੈਂ ਹੀ ਲਾ ਕੇ ਗਿਆ ਸੀਗਾ ਜੀ।
ਆਈਂ ਫਲ ਪਿਆ ਬਈ, ਕੋਈ ਖਾਣ ਵਾਲਾ ਵੀ ਨਹੀਂ ਹੈਗਾ। ਉਹ ਮੁੰਡੇ ਵੀ ਨਹੀਂ ਵਿਚਾਰੇ ਤੋੜਦੇ ਵੀ ਚਲੋ ਕਾਹਦੇ ਵਾਸਤੇ ਹਨਾ। ਤੇ ਇੱਧਰ ਬਾਥਰੂਮਾਂ ਤੇ ਲਾ ਲਓ, ਕੱਲੀ ਕੱਲੀ ਸਹੂਲਤ ਆ, ਮੈਂ ਕਹਿਣਾ ਵੀ ਇਹ ਪੈਲਸ ਦੇ ਵਿੱਚ ਵੀ ਨਹੀਂ ਹੋਣੀ ਇੰਨੀ ਸਹੂਲਤ ਹਨਾ, ਹਨਾ, ਕਰੋੜ ਰੁਪਈਆ ਲਾ ਕੇ ਵੀ ਨਹੀਂ ਹੋਣੀ। ਤੇ ਕਰ ਦਿਓ ਵੀਡੀਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ।